ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਹਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਜੋ ਕਿ ਸ਼੍ਰੀ anandpursahib ਵਿੱਚ ਸਥਿਤ ਹੈ। ਅਤੇ ਅਸੀਂ ਫਟਾਫਟ ਟ੍ਰੇਨ ਦੇ ਵਿੱਚ ਬੈਠੇ। ਟ੍ਰੇਨ ਦਾ ਵਿਊ ਬਹੁਤ ਸੋਹਣਾ ਲੱਗ ਰਿਹਾ ਸੀ। ਮੈਨੂੰ ਪਰਸਨਲੀ ਟ੍ਰੇਨ 'ਚ ਟਰੈਵਲ ਕਰਨਾ ਬਹੁਤ ਪਸੰਦ ਆ। ਅਤੇ ਨੈਕਸਟ ਸਟਾਪ ਸਾਡਾ ਸੀ ਖਮਾਣੋ, ਅਤੇ ਇੱਥੋਂ ਦੀ ਹਰਿਆਵਲ ਮੈਨੂੰ ਇੰਨੀ ਕੁ ਵਧੀਆ ਲੱਗੀ ਕਿ ਮੇਰੇ ਕੋਲੋਂ ਵੀਡੀਓ ਬਣਾਏ ਬਿਨਾਂ ਰਿਹਾ ਹੀ ਨਹੀਂ ਗਿਆ। ਤੁਸੀਂ ਖੁਦ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਹਰਿਆਲੀ ਬਹੁਤ ਹੀ ਵਧੀਆ ਲੱਗ ਰਹੀ ਸੀ, ਬਹੁਤ ਹੀ ਵਧੀਆ ਵਿਊ ਲੱਗ ਰਿਹਾ ਸੀ ਅਤੇ I want ਕਿ ਹਰ ਜਗ੍ਹਾ ਇੱਦਾਂ ਦੀ ਹਰਿਆਲੀ ਹੋਣੀ ਹੀ ਚਾਹੀਦੀ ਆ। ਫਿਰ ਅਸੀਂ ਆਂਚਲ ਦੇ ਨਾਲ ਥੋੜ੍ਹੀ ਮਸਤੀ ਕੀਤੀ, ਆਂਚਲ ਦੇ ਥੱਪੜ ਮਾਰਿਆ। ਤੁਸੀਂ ਵੇਖਿਓ ਇਹ ਕਿੱਦਾਂ ਅੱਖਾਂ ਕੱਢਦੀ ਹੈ ਮੈਨੂੰ। ਅਤੇ ਫਿਰ ਅੱਗੇ ਆਪਾਂ ਥੋੜ੍ਹੀ ਵਿਊ ਦੀ ਰਿਕਾਰਡਿੰਗ ਕੀਤੀ, ਕਿਉਂਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸ਼ਹਿਰਾਂ ਦੇ ਵਿੱਚ ਇੱਦਾਂ ਪੈਲੀਆਂ ਵਗੈਰਾ ਦੇਖਣ ਨੂੰ ਬਹੁਤ ਹੀ ਘੱਟ ਮਿਲਦੀਆਂ ਨੇ। ਤੁਸੀਂ ਆਲਮੋਸਟ ਦੇਖ ਸਕਦੇ ਹੋ, ਸਾਡਾ ਜਿਹੜਾ ਟ੍ਰੇਨ ਦਾ ਡੱਬਾ ਸੀ ਉਹ ਸਾਰਾ ਖਾਲੀ ਹੀ ਸੀ। ਫਿਰ ਸਾਨੂੰ ਭੁੱਖ ਲੱਗੀ, ਆਪਾਂ ਕੁਛ ਖਾਧਾ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਮੈਂ ਤਾਂ ਫਟਾਫਟ ਪੀਜ਼ਾ ਖਾ ਰਹੀ ਸੀ, ਜੋ ਕਿ ਬਹੁਤ ਹੀ ਟੇਸਟੀ ਸੀ, ਮਜ਼ੇਦਾਰ ਸੀ। ਫਿਰ ਪੀਜ਼ਾ ਖਾਣ ਤੋਂ ਬਾਅਦ ਆਪਾਂ ਇੱਕ ਛੋਟੀ ਜਿਹੀ ਵੀਡੀਓ ਸ਼ੂਟ ਕੀਤੀ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਅਗਲਾ ਸਟੇਸ਼ਨ ਪਤਾ ਨਹੀਂ ਕਿਹੜਾ ਸੀ, ਬਟ ਇੱਥੇ ਵਿਊ ਬਹੁਤ ਸੋਹਣਾ ਆ ਰਿਹਾ ਸੀ। ਫਿਰ ਮੈਂ ਇੱਕ ਛੋਟੀ ਜਿਹੀ ਵੀਡੀਓ ਸ਼ੂਟ ਕੀਤੀ ਅਤੇ ਫਿਰ ਸਾਡਾ ਜਿਹੜਾ ਫਾਈਨਲੀ ਆਪਾਂ ਸ਼੍ਰੀ anandpursahib ਪਹੁੰਚ ਗਏ, ਜਿੱਥੇ ਵਿਊ ਬਹੁਤ ਹੀ ਸੋਹਣਾ ਸੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਰੇਲਵੇ ਸਟੇਸ਼ਨ ਜੋ ਸੀ ਨਿਊ ਰੈਨੋਵੇਟ ਕੀਤਾ ਗਿਆ ਸੀ ਅਤੇ ਬਹੁਤ ਹੀ ਸੋਹਣਾ ਬਣਾ ਦਿੱਤਾ ਗਿਆ ਸੀ gurunagri ਨੂੰ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਹੋ। ਪਹਿਲਾਂ ਇਹ ਇਸ ਤਰ੍ਹਾਂ ਦਾ ਨਹੀਂ ਸੀ, ਇਹ ਰੈਨੋਵੇਸ਼ਨ ਦਾ ਕੰਮ ਹਾਲੇ ਵੀ ਚੱਲ ਰਿਹਾ ਸੀ। ਉਸ ਤੋਂ ਬਾਅਦ ਫਾਈਨਲੀ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਪਹੁੰਚੇ। ਮਾਰਕੀਟ ਤੁਸੀਂ ਵੇਖ ਸਕਦੇ ਹੋ, ਬਾਜ਼ਾਰ ਪੂਰੀ ਤਰ੍ਹਾਂ ਸਜਿਆ ਹੋਇਆ ਸੀ। ਹਰ ਪ੍ਰਕਾਰ ਦੇ ਸ਼ਸਤਰ ਇੱਥੇ ਮਿਲ ਜਾਣਗੇ। ਮੈਂ ਤਾਂ ਸਪੈਸ਼ਲੀ ਜਦੋਂ ਵੀ anandpursahib ਜਾਂਦੀ ਹਾਂ, ਉੱਥੋਂ ਸ਼ਸਤਰ ਜ਼ਰੂਰ ਲੈ ਕੇ ਆਉਂਦੀ ਹਾਂ। ਅਤੇ ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਫਿਰ ਪੈਦਲ ਹੀ ਇੱਥੋਂ ਜਾ ਰਹੇ ਸੀ, because ਆਪਾਂ ਟ੍ਰੇਨ 'ਤੇ ਆਏ ਸੀ ਅਤੇ ਅੱਗੋਂ ਆਪਾਂ ਕੋਈ ਵੀ ਆਟੋ ਜਾਂ ਟੈਕਸੀ ਨਹੀਂ ਕੀਤੀ ਸੀ, because ਇਹ ਜਸਟ ਰੇਲਵੇ ਸਟੇਸ਼ਨ ਤੋਂ ਪੰਜ ਤੋਂ ਦਸ ਮਿੰਟ ਦਾ ਹੀ ਰਸਤਾ ਹੈ। ਅਤੇ ਮੈਂ ਬਾਕੀਆਂ ਨੂੰ ਵੀ ਇਹੀ ਸੁਜੈਸਟ ਕਰਦੀ ਹਾਂ ਕਿ ਟੈਕਸੀ ਵਗੈਰਾ ਦੇ ਚੱਕਰਾਂ 'ਚ ਨਾ ਪੈਣਾ, ਕਿਉਂਕਿ ਬਹੁਤ ਹੀ ਨੇੜੇ ਰਹਿੰਦਾ ਹੈ ਰੇਲਵੇ ਸਟੇਸ਼ਨ ਤੋਂ ਸ਼੍ਰੀ ਕੇਸਗੜ੍ਹ ਸਾਹਿਬ। ਫਿਰ ਫਾਈਨਲੀ ਆਪਾਂ ਪਹੁੰਚੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਦਵਾਰ ਸਜਿਆ ਹੋਇਆ ਸੀ, ਉੱਤੇ ਬੋਰਡ ਲੱਗਾ ਹੋਇਆ ਸੀ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣ 'ਤੇ ਜੀ ਆਇਆਂ ਨੂੰ। ਅਤੇ ਆਜੋ ਫਿਰ ਸਾਰੇ ਜਣੇ ਚੱਲਦੇ ਹਾਂ ਦਰਸ਼ਨ ਦੀਦਾਰਿਆਂ ਦੇ ਲਈ। ਫਿਰ ਅਸੀਂ ਸਭ ਤੋਂ ਪਹਿਲਾਂ ਗਠੜੀ ਘਰ ਗਏ, ਉੱਥੇ ਅਸੀਂ ਆਪਣੇ ਬੈਗ ਜਮ੍ਹਾਂ ਕਰਾਏ ਅਤੇ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਪਹੁੰਚ ਗਏ। ਸਭ ਤੋਂ ਪਹਿਲਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਅਤੇ ਫਿਰ ਪੈਰ ਧੋਣ ਤੋਂ ਬਾਅਦ ਅਸੀਂ ਦਰਬਾਰ ਵੱਲ ਨੂੰ ਰਵਾਨਾ ਹੋ ਗਏ। ਫਿਰ ਅਸੀਂ ਨਿਸ਼ਾਨ ਸਾਹਿਬ 'ਤੇ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਚੜ੍ਹਦੀ ਕਲਾ ਦੀ ਮੰਗ ਕੀਤੀ। ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਨਿਸ਼ਾਨ ਸਾਹਿਬ ਦਾ ਰੰਗ ਵੀ ਬਦਲ ਕੇ ਬਸੰਤੀ ਕਰ ਦਿੱਤਾ ਗਿਆ ਸੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਦੇ ਵੱਲੋਂ ਜੋ ਮੀਟਿੰਗ ਹੋਈ ਸੀ, ਉਸ 'ਚ ਇਹ ਫੈਸਲਾ ਲਿਆ ਗਿਆ ਸੀ ਕਿ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਨਿਸ਼ਾਨ ਸਾਹਿਬਾਂ ਦਾ ਰੰਗ ਬਦਲ ਕੇ ਬਸੰਤੀ ਕਰ ਦਿੱਤਾ ਜਾਵੇਗਾ। ਅਤੇ ਉੱਦਾਂ ਹੀ ਤੁਸੀਂ ਦੇਖ ਸਕਦੇ ਹੋ, ਇਸ ਨਿਸ਼ਾਨ ਸਾਹਿਬ ਦਾ ਰੰਗ ਵੀ ਬਦਲ ਦਿੱਤਾ ਗਿਆ।
ਆਕਾਰ ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ।
ਅਸੀਂ ਬਾਹਰ ਬੈਠ ਕੇ ਕੁਝ ਸਮਾਂ ਕੀਰਤਨ ਸੁਣਿਆ। ਉਸ ਤੋਂ ਬਾਅਦ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲਈ ਅਤੇ ਦੇਗ ਛਕਣ ਤੋਂ ਬਾਅਦ ਅਸੀਂ ਫਿਰ ਉੱਥੋਂ ਰਵਾਨਾ ਹੋ ਗਏ। ਬਾਅਦ ਫਿਰ ਅਸੀਂ ਗੁਰਦੁਆਰਾ tibbisahib ਜਾਣਾ ਸੀ। ਫਿਰ ਅਸੀਂ takathshikesgharsahib ਤੋਂ ਗੁਰਦੁਆਰਾ tibbisahib ਜਾਣ ਦੇ ਲਈ ਰਵਾਨਾ ਹੋ ਗਏ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਰਸਤੇ ਦੇ ਵਿੱਚ ਵਿਊ ਬਹੁਤ ਹੀ ਸੋਹਣਾ ਲੱਗ ਰਿਹਾ ਸੀ, ਬਹੁਤ ਹੀ ਮਨਮੋਹਕ ਸੀ, ਬਹੁਤ ਹੀ ਵਧੀਆ ਸੀ। ਫਿਰ ਫਾਈਨਲੀ ਅਸੀਂ ਗੁਰਦੁਆਰਾ tibbisahib ਪਹੁੰਚ ਗਏ। ਜਿਹੜੇ ਭਾਈ ਸਾਹਿਬ ਸਾਨੂੰ ਆਟੋ 'ਚ ਲੈ ਕੇ ਗਏ ਸੀ, ਉਹ ਵੀ ਬਹੁਤ ਹੀ ਵਧੀਆ ਸੀਗੇ, ਨਹੀਂ ਤਾਂ ਸਾਨੂੰ ਪਹਿਲਾਂ ਟੈਨਸ਼ਨ ਸੀ ਕਿ ਅਸੀਂ ਉੱਥੋਂ ਵਾਪਸ ਕਿੱਦਾਂ ਆਉਣਾ, because autos ਉੱਥੇ ਈਜ਼ੀਲੀ ਨਹੀਂ ਮਿਲਦੇ ਸੀ ਅਤੇ ਅਸੀਂ ਬਾਏ ਟ੍ਰੇਨ ਗਏ ਸੀ, ਜਿੱਦਾਂ ਕਿ ਮੈਂ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ। ਉਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ। ਉਹਨਾਂ ਨੇ ਕਿਹਾ ਕਿ ਤੁਹਾਡੇ ਬਹਾਨੇ ਮੈਂ ਵੀ ਦਰਸ਼ਨ ਕਰ ਲਾਂਗਾ ਅਤੇ ਚਲੋ ਮੈਂ ਇੱਥੇ ਤੁਹਾਡੀ ਵੇਟ ਕਰ ਲੈਂਦਾ ਵਾਂ, ਤੁਸੀਂ ਮੁੜ ਕੇ ਆ ਜਿਓ। ਅਤੇ ਫਿਰ ਅਸੀਂ ਬਿਲਕੁਲ ਇੱਦਾਂ ਹੀ ਕੀਤਾ। ਲਾਈਕ ਆਪਾਂ ਕਹਿੰਦੇ ਨੇ, ਜਦੋਂ ਆਪਾਂ ਗੁਰੂ ਸਾਹਿਬ ਦੇ ਦਰ 'ਤੇ ਜਾਂਦੇ ਹਾਂ ਤਾਂ ਉਹ ਸਾਰੇ ਸਾਡੇ ਕੰਮ ਸਿੱਧੇ ਕਰ ਦਿੰਦੇ ਨੇ, ਸਿੱਧੀਆਂ ਪਾ ਦਿੰਦੇ ਨੇ। ਅਤੇ ਸਾਡੇ ਨਾਲ ਵੀ ਇੱਦਾਂ ਹੀ ਹੋਇਆ। ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਅਤੇ ਸੰਗਤ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਿੱਖਾਂ ਨੂੰ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ ਸੀ, ਉਹ ਸਾਰੇ ਦ੍ਰਿਸ਼ ਇੱਥੇ ਦਰਸਾਏ ਗਏ ਸੀ। ਜਦੋਂ ਵੀ ਕਦੇ ਵੀ ਆਪਾਂ ਇਹੋ ਜਿਹੇ ਦ੍ਰਿਸ਼ ਵੇਖਦੇ ਹਾਂ, ਉਹ ਚੀਜ਼ ਨੂੰ ਇਮੈਜਿਨ ਕਰਦੇ ਹਾਂ ਤਾਂ ਸੱਚੀ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਜਿੱਦਾਂ ਮਾਵਾਂ ਦੇ ਪੁੱਤਾਂ ਦੇ ਸਿਰ ਕੱਟ ਕੇ ਮਾਵਾਂ ਦੀਆਂ ਝੋਲੀਆਂ ਦੇ ਵਿੱਚ ਪਾਏ। ਗੁਰਦੁਆਰਾ ਸਾਹਿਬ ਦੇ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਰ ਇੱਕ ਵਿਅਕਤੀ ਨੂੰ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾ ਸਕੇ ਕਿ ਕਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਇੰਨੇ ਤਸੀਹੇ ਲੈ ਕੇ ਅਸੀਂ ਸਿੱਖੀ ਪ੍ਰਾਪਤ ਕੀਤੀ ਹੈ।
ਫਿਰ ਅਸੀਂ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਰਵਾਨਾ ਹੋਏ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ, ਮੱਥਾ ਟੇਕਿਆ, ਅਰਦਾਸ ਕੀਤੀ ਅਤੇ ਕੁਝ ਸਮਾਂ ਬੈਠ ਕੇ ਪਾਠ ਕੀਤਾ। ਉਸ ਤੋਂ ਬਾਅਦ ਅਸੀਂ ਲੰਗਰ ਪ੍ਰਸ਼ਾਦਾ ਛਕਣ ਲਈ ਗਏ। ਅਤੇ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ tibbisahib ਸਤਲੁਜ ਦਰਿਆ ਦੇ ਕੰਢੇ 'ਤੇ ਸਥਿਤ ਹੈ, ਜਿੱਥੋਂ ਦਾ ਦ੍ਰਿਸ਼ ਬਹੁਤ ਹੀ ਮਨਮੋਹਕ ਹੈ। ਅਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜ਼ਰੂਰ ਪੜ੍ਹਿਓ, ਵੀਡੀਓ ਦੇ ਵਿੱਚ ਸਕਰੀਨਸ਼ਾਟ ਲੈ ਕਰਕੇ ਆਪ ਜੀ ਇਤਿਹਾਸ ਜ਼ਰੂਰ ਪੜ੍ਹਨਾ। ਅਤੇ ਅੱਜ ਦੇ ਸਾਡੇ vlog ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਜਿਹਨੂੰ ਵੀ vlog ਵਧੀਆ ਲੱਗੇ, ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਹੀਂ ਪਹੁੰਚ ਸਕਦੇ ਗੁਰਦੁਆਰਾ ਸਾਹਿਬਾਂ ਦੀ ਦਰਸ਼ਨ ਦੀਦਾਰਿਆਂ ਦੇ ਲਈ, ਉਹਨਾਂ ਤੱਕ ਇਹ vlog ਜ਼ਰੂਰ ਸ਼ੇਅਰ ਕਰਿਓ।